ਦਾਨੀ ਵੈਗਰੂ ਜੀ ਕਾ ਖਾਲਸਾ ਵੈਗਰੂ ਜੀ ਕੀ ਫਤਿਹ ਇਸ ਟਾਈਮ ਤੇ ਪੰਜਾਬ ਦੇ 12 ਜ਼ਿਲ੍ਹੇ ਹਟ ਤੋਂ ਪ੍ਰਭਾਵਿਤ ਆ ਇਹ ਕਾਰਨ ਇਹ ਆ ਕਿ ਮੌਕਾ ਰਹਿੰਦਿਆਂ ਸਮੇਂ ਨੂੰ ਜਿਹੜਾ ਸਰਕਾਰਾਂ ਸੰਭਾਲਦੀਆਂ ਨਹੀਂ 276 ਕਰੋੜ ਰੁਪਇਆ ਜਿਹੜਾ ਉਹ ਨਹਿਰਾਂ ਦੀ ਸਫਾਈ ਵਾਸਤੇ ਡੈਮਾਂ ਦੀ ਸਫਾਈ ਵਾਸਤੇ ਝੀਲਾਂ ਦੀ ਸਫਾਈ ਵਾਸਤੇ ਰੱਖਿਆ ਸੀ ਬੰਨਾਂ ਦੀ ਮੁਰੰਮਤ ਤੇ ਪੁਲਾਂ ਦੀ ਮੁਰੰਮਤ ਆ ਜਿਹੜਾ ਪੁਲ ਵਾ ਇਹ ਆਪਣੀ ਉਮਰ ਵੀ ਆ ਚੁੱਕਿਆ ਸੀ ਤਕਰੀਬਨ 80-85 ਸਾਲ ਦੀ ਇਹਦੀ ਉਮਰ ਆ ਔਰ ਚੀਲਾਂ ਦੀ ਸਫਾਈ ਨਾ ਕਰਨ ਕਰਕੇ ਆ ਜਿਹੜੀ ਬੁੱਟੀ ਆ ਇਹ ਚੀਲਾਂ ਦੇ ਵਿੱਚ ਵੱਧ ਪਾਈ ਗਈ ਆ ਉਹਦਾ ਕਰਕੇ ਇਹ ਟੁੱਟ ਗਿਆ ਇਹਨੂੰ ਟੁੱਟੇ ਨੂੰ ਅੱਜ 8 ਦਿਨ ਹੋ ਗਏ ਆ ਔਰ 8 ਦਿਨਾਂ ਦੇ ਵਿੱਚ ਜਿਹੜਾ ਨੁਕਸਾਨ ਅੱਗੇ ਹਰੀਕੇ ਹੈਡਵਰਕ ਤੋਂ ਥੱਲੇ ਪਾਣੀ ਨੇ ਕੀਤਾ ਵਾ ਜਿਹੜੀ ਇਹਦੀ ਕੈਪੈਸਿਟੀ ਸੀ ਉਸ ਕੈਪੈਸਿਟੀ ਮੁਤਾਬਕ ਇਹਨੇ ਘਟ ਤੋਂ ਕਾਟੀ ਇਸ ਨੇਰ ਨੇ 8000 ਕਿਊਸਕ ਪਾਣੀ ਜਿਹੜਾ ਉਹ ਚੱਲੀ ਜਾਣਾ ਸੀ ਔਰ ਜੇ ਉਹ 8000 ਕਿਊਸ ਕਿਧਰ ਚੱਲਦਾ ਹੁੰਦਾ ਤੇ ਕਿੰਨਾ ਇਲਾਕਾ ਜਿਹੜਾ ਉਹ ਵੱਜਦਾ ਸੀਗਾ ਕਿਉਂਕਿ ਜਦੋਂ 5-7000 ਕਿਊਸਕ ਪਾਣੀ ਲੈਂਦਾ ਵਾ ਤੇ ਦਰਿਆ ਦੇ ਵਿੱਚ ਕਰੀਬ ਪੌਣਾ ਫੁੱਟ 1 ਫੁੱਟ ਪਾਣੀ ਜਿਹੜਾ ਡਾਊਨ ਹੋ ਜਾਂਦਾ ਵਾ ਸੋ ਹੁਣ ਵੀ ਆਸ ਕਰਾਂਗੇ ਪ੍ਰਸ਼ਾਸਨ ਤੋਂ ਕਿ ਇਹਨੂੰ ਅੱਜ ਚੁੱਕਣ ਲੱਗੇ ਅੱਠਾਂ ਦਿਨਾਂ ਬਾਅਦ ਇਹਨੂੰ ਚੁੱਕਦਿਆਂ ਸਾਰ ਐਸ ਨਹਿਰ ਦੇ ਵਿੱਚ ਪਾਣੀ ਜਿਹੜਾ ਉਹ ਕਪੈਸਿਟੀ ਮੁਤਾਬਕ ਖੋਲ ਕਰਵਾਇਆ ਜਾਵੇ ਤਾਂ ਜੋ ਅੱਗੇ ਜਿਹੜਾ ਪਾਣੀ ਜਾ ਰਿਹਾ ਵਾ ਹਰੀਕੇ ਹੈਡਵਰਕਸ ਤੋਂ ਥੱਲੇ ਹਸੈਣੀ ਵਾਲੇ ਨੂੰ ਫਿਰੋਜ਼ਪੁਰ ਰਾਈ ਅੱਗੇ ਫਾਦਰਕੇ ਨੂੰ ਉਹ ਪਾਣੀ ਜਿਹੜਾ ਵਾ ਉਹਦੀ ਤਦਾਦ ਘਟ ਸਕੇ ਉਹਦੀ ਮਕਦਾਰ ਘਟੇ ਤਾ ਜੋ ਅਗਲੇ ਲੋਕਾਂ ਨੂੰ ਰਾਤ ਮਿਲੇ ਕਿਉਂਕਿ 20 ਪੰਜੀ ਪਿੰਡ ਜਿਹੜੇ ਆ ਉਹ ਵਿੱਚ ਅਜੇ ਵੀ ਕਿਸਤੀ ਦੇ ਨਾਲ ਆਪਣੇ ਘਰਾਂ ਦੇ ਵਿੱਚ ਜਾਂਦੇ ਆ ਜੇ ਇਸ ਨਹਿਰ ਦੇ ਵਿੱਚ ਪਾਣੀ ਛੱਡਿਆ ਜਾਂਦਾ ਕਿਉਂਕਿ ਪਿੱਛੋਂ ਫਲੋ ਵੀ ਕੁਝ ਘਟਿਆ ਇਹ ਚ ਛੱਡਿਆ ਜਾਂਦਾ ਵਾ ਤੇ ਫੇਰ ਉੱਥੇ ਵੀ ਲੋਕ ਆਪਣੇ ਪੈਰੀਂ ਤੁਰ ਕੇ ਘਰਾਂ ਜਾਣ ਲੱਪਣਗੇ ਜਿਹੜਿਆ ਪਿੰਡਾਂ ਦੇ ਵਿੱਚ ਕਿਸਤੀ ਜਾਂਦੀ ਆ ਸੋ ਆਓ ਇੱਕ ਹੋਈਏ ਤੇ ਏਕੇ ਦੇ ਬਲਬੁੱਤ ਉੱਤੇ ਪੰਜਾਬ ਨੂੰ ਇਸ ਸੰਕਟਮਈ ਸਮੇਂ ਦੇ ਵਿੱਚੋਂ ਕੱਢੀਏ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ